ਇਹ ਚੰਦਨ ਦੇ ਵਰਗੇ ਗੁਣ ਜਿਸ ਬੰਦੇ ਵਿੱਚ, ਚੰਦਨ ਦੇ ਵਰਗੇ ਗੁਣ ਜਿਸ ਬੰਦੇ ਵਿੱਚ।
ਚੰਦਨ ਦੇ ਵਰਗੇ ਗੁਣ ਜਿਸ ਬੰਦੇ ਵਿੱਚ, ਚੰਦਨ ਦੇ ਵਰਗੇ ਗੁਣ ਜਿਸ ਬੰਦੇ ਵਿੱਚ।
ਚੰਦਨ ਦੇ ਵਰਗੇ ਗੁਣ ਜਿਸ ਬੰਦੇ ਵਿੱਚ, ਚੰਦਨ ਦੇ ਵਰਗੇ ਗੁਣ ਜਿਸ ਬੰਦੇ ਵਿੱਚ।
ਚੰਦਨ ਦੇ ਵਰਗੇ ਗੁਣ ਜਿਸ ਬੰਦੇ ਵਿੱਚ, ਚੰਦਨ ਦੇ ਵਰਗੇ ਗੁਣ ਜਿਸ ਬੰਦੇ ਵਿੱਚ।
ਜੁਗਾਂ ਤੱਕ ਮੁੱਕਦੀ ਨਹੀਂ ਉਹਦੀ ਖੁਸ਼ਬੋਈ ਜੀ, ਜੁਗਾਂ ਤੱਕ ਮੁੱਕਦੀ ਨਹੀਂ ਉਹਦੀ ਖੁਸ਼ਬੋਈ ਜੀ।
ਜੁਗਾਂ ਤੱਕ ਮੁੱਕਦੀ ਨਹੀਂ ਉਹਦੀ ਖੁਸ਼ਬੋਈ ਜੀ, ਜੁਗਾਂ ਤੱਕ ਮੁੱਕਦੀ ਨਹੀਂ ਉਹਦੀ ਖੁਸ਼ਬੋਈ ਜੀ।
ਇਹ ਜੰਗਲ ਦੇ ਵਿੱਚ ਜਿੰਨੀ ਹੈ ਜੀ ਬਨਾਸਪਤੀ, ਜੰਗਲ ਦੇ ਵਿੱਚ ਜਿੰਨੀ ਹੈ ਜੀ ਬਨਾਸਪਤੀ।
ਜੰਗਲ ਦੇ ਵਿੱਚ ਜਿੰਨੀ ਹੈ ਜੀ ਬਨਾਸਪਤੀ, ਜੰਗਲ ਦੇ ਵਿੱਚ ਜੀ ਹੈ ਜੀ ਬਨਾਸਪਤੀ।
ਚੰਦਨ ਦੇ ਸਮਾਨ ਸਾਰੀ ਇੱਕ ਮਿੱਕ ਹੋਈ ਜੀ, ਚੰਦਨ ਦੇ ਸਮਾਨ ਸਾਰੀ ਇੱਕ ਮਿੱਕ ਹੋਈ ਜੀ।
ਚੰਦਨ ਦੇ ਸਮਾਨ ਸਾਰੇ ਇੱਕ ਮਿੱਕ ਹੋਈ ਜੀ, ਚੰਦਨ ਦੇ ਸਮਾਨ ਸਾਰੇ ਇੱਕ ਮਿੱਕ ਹੋਈ ਜੀ।
ਇਹ ਚੰਦਨ ਦੇ ਸਮਾਨ ਸਾਰੀ ਇੱਕ ਮਿੱਕ ਹੋਈ ਜੀ, ਚੰਦਨ ਦੇ ਸਮਾਨ ਸਾਰੀ ਇੱਕ ਮਿੱਕ ਹੋਈ ਜੀ।
ਚੰਦਨ ਦੇ ਸਮਾਨ ਸਾਰੇ ਇੱਕ ਮਿੱਕ ਹੋਈ ਜੀ, ਚੰਦਨ ਦੇ ਸਮਾਨ ਸਾਰੇ ਇੱਕ ਮਿੱਕ ਹੋਈ ਜੀ।
ਇਹ ਸਾਕਤ ਦੇ ਵਾਂਗਰ ਬਾਂਸ ਦਾ ਬਿਰਛ ਵੱਡਾ, ਸਾਕਤ ਦੇ ਵਾਂਗਰ ਬਾਂਸ ਦਾ ਬਿਰਛ ਵੱਡਾ।
ਸਾਕਤ ਦੇ ਵਾਂਗ ਬਿਰਛ ਵੱਡਾ, ਸਾਗਰ ਦੇ ਵਾਂਗ ਬਿਰਛ
ਬਿਰਛ ਵੱਡਾ। ਉਹਦੇ ਉੱਤੇ ਚੰਦਨ ਦਾ ਅਸਰ ਨ ਕੋਈ ਜੀ, ਉਹਦੇ ਉੱਤੇ ਚੰਦਨ ਦਾ ਅਸਰ ਨ ਕੋਈ ਜੀ।
ਉਹਦੇ ਉੱਤੇ ਚੰਦਨ ਦਾ ਅਸਰ ਨਾ ਕੋਈ ਜੀ, ਉਹਦੇ ਉੱਤੇ ਚੰਦਨ ਦਾ ਅਸਰ ਨਾ ਕੋਈ ਜੀ।
ਕਿਸੇ ਦਾ ਕੋਈ ਭਲਾ ਕਰੇ ਉਸ ਦਾ ਉਹ ਬੁਰਾ ਕਰੇ, ਕਿਸੇ ਦਾ ਕੋਈ ਭਲਾ ਕਰੇ ਉਸ ਦਾ ਉਹ ਬੁਰਾ ਕਰੇ।
ਕਿਸੇ ਦਾ ਕੋਈ ਭਲਾ ਕਰੇ ਉਸ ਦਾ ਉਹ ਬੁਰਾ ਕਰੇ, ਕਿਸੇ ਦਾ ਕੋਈ ਭਲਾ ਕਰੇ ਉਸ ਦਾ ਉਹ ਬੁਰਾ ਕਰੇ।
ਦੋਵਾਂ ਹੀ ਜਹਾਨਾਂ ਵਿੱਚ ਨਹੀਂ ਉਹਨੂੰ ਢੋਈ ਜੀ, ਦੋਵਾਂ ਹੀ ਜਹਾਨਾਂ ਵਿੱਚ ਨਹੀਂ ਉਹਨੂੰ ਢੋਈ ਜੀ।
ਦੋਹਾਂ ਹੀ ਜਹਾਨਾਂ ਵਿੱਚ ਨਹੀਂ ਉਹਨੂੰ ਢੋਈ ਜੀ, ਦੋਹਾਂ ਹੀ ਜਹਾਨਾਂ ਵਿੱਚ ਨਹੀਂ ਉਹਨੂੰ ਢੋਈ ਜੀ।
ਕੀਮਤੀ ਜਾਇਦਾਦ ਨਾਲੋਂ ਜ਼ਿੰਦਗੀ ਏ ਕੀਮਤੀ ਏ, ਕੀਮਤੀ ਜਾਇਦਾਦ ਨਾਲੋਂ ਜ਼ਿੰਦਗੀ ਏ ਕੀਮਤੀ ਏ।
ਕੀਮਤੀ ਜਾਇਦਾਦ ਨਾਲੋਂ ਕੀਮਤੀ ਏ ਜ਼ਿੰਦਗੀ ਏ, ਕੀਮਤੀ ਜਾਇਦਾਦ ਨਾਲੋਂ ਕੀਮਤੀ ਏ ਜ਼ਿੰਦਗੀ ਏ।
ਏ ਕੀਮਤੀ ਏ ਜ਼ਿੰਦਗੀ ਨੇ ਬਾਰ-ਬਾਰ ਆਉਣਾ ਨਹੀਂ, ਕੀਮਤੀ ਏ ਜ਼ਿੰਦਗੀ ਨੇ ਬਾਰ-ਬਾਰ ਆਉਣਾ ਨਹੀਂ।
ਕੀਮਤੀ ਏ ਜ਼ਿੰਦਗੀ ਨੇ ਬਾਰ-ਬਾਰ ਆਉਣਾ ਨਹੀਂ, ਕੀਮਤੀ ਏ ਜ਼ਿੰਦਗੀ ਨੇ ਬਾਰ-ਬਾਰ ਆਉਣਾ ਨਹੀਂ।
ਏ ਕੀਮਤੀ ਏ ਜ਼ਿੰਦਗੀ 'ਚ ਮਿੱਠੀ ਬਾਣੀ ਸਦਾ ਬੋਲੋ, ਕੀਮਤੀ ਏ ਜ਼ਿੰਦਗੀ 'ਚ ਮਿੱਠੀ ਬਾਣੀ ਸਦਾ ਬੋਲੋ।
ਕੀਮਤੀ ਏ ਜ਼ਿੰਦਗੀ 'ਚ ਮਿੱਠੀ ਬਾਣੀ ਸਦਾ ਬੋਲੋ, ਕੀਮਤੀ ਏ ਜ਼ਿੰਦਗੀ 'ਚ ਮਿੱਠੀ ਬਾਣੀ ਸਦਾ ਬੋਲੋ।
ਏ ਸਾਕਤ ਜੋ ਬੰਦਾ ਏ ਉਹਨੂੰ ਕਿਸੇ ਨੇ ਬੁਲਾਉਣਾ ਨਹੀਂ, ਸਾਕਤ ਜੋ ਬੰਦਾ ਏ ਉਹਨੂੰ ਕਿਸੇ ਨੇ ਬੁਲਾਉਣਾ ਨਹੀਂ।
ਸਾਕਤ ਜੋ ਬੰਦਾ ਏ ਉਹਨੂੰ ਕਿਸੇ ਨੇ ਬੁਲਾਉਣਾ ਨਹੀਂ, ਸਾਕਤ ਜੋ ਬੰਦਾ ਏ ਉਹਨੂੰ ਕਿਸੇ ਨੇ ਬੁਲਾਉਣਾ ਨਹੀਂ।
ਸਾਕਤ ਜੋ ਬੰਦਾ ਏ ਉਹਨੂੰ ਕਿਸੇ ਨੇ ਬੁਲਾਉਣਾ ਨਹੀਂ, ਸਾਕਤ ਜੋ ਬੰਦਾ ਏ ਉਹਨੂੰ ਕਿਸੇ ਨੇ ਬੁਲਾਉਣਾ ਨਹੀਂ।
ਸਾਕਤ ਜੋ ਬੰਦਾ ਏ ਉਹਨੂੰ ਕਿਸੇ ਨੇ ਬੁਲਾਉਣਾ ਨਹੀਂ, ਸਾਕਤ ਜੋ ਬੰਦਾ ਏ ਉਹਨੂੰ ਕਿਸੇ ਨੇ ਬੁਲਾਉਣਾ ਨਹੀਂ।
ਏ ਮਾਨਸ ਸਰੋਵਰਾਂ ਤੇ ਹੰਸਾਂ ਦਾ ਉਤਾਰਾ ਹੁੰਦਾ, ਮਾਨਸ ਸਰੋਵਰਾਂ ਤੇ ਹੰਸਾਂ ਦਾ ਉਤਾਰਾ ਹੁੰਦਾ।
ਮਾਨਸ ਸਰੋਵਰਾਂ ਤੇ ਹੰਸਾਂ ਦਾ ਉਤਾਰਾ ਹੁੰਦਾ, ਮਾਨਸ ਸਰੋਵਰਾਂ ਤੇ ਹੰਸਾਂ ਦਾ ਉਤਾਰਾ ਹੁੰਦਾ।
ਏ ਮਾਨਸ ਸਰੋਵਰਾਂ ਤੇ ਸੰਤਾਂ ਦਾ ਉਤਾਰਾ ਹੁੰਦਾ, ਮਾਨਸ ਸਰੋਵਰਾਂ ਤੇ ਸੰਤਾਂ ਦਾ ਉਤਾਰਾ ਹੁੰਦਾ।
ਮਾਨਸ ਸਰੋਵਰਾਂ ਤੇ ਸੰਤਾਂ ਦਾ ਉਤਾਰਾ ਹੁੰਦਾ, ਮਾਨਸ ਸਰੋਵਰਾਂ ਤੇ ਸੰਤਾਂ ਦਾ ਉਤਾਰਾ ਹੁੰਦਾ।
ਏ ਚੁਗਣ ਸੁੱਚੇ ਮੋਤੀ ਰੋਜ਼ ਤਾਂ ਵੀ ਨਹੀਂ ਜੇ ਮੁੱਕਦੇ, ਚੁਗਣ ਸੁੱਚੇ ਮੋਤੀ ਰੋਜ਼ ਤਾਂ ਵੀ ਨਹੀਂ ਜੇ ਮੁੱਕਦੇ।
ਚੁਗਣ ਸੁੱਚੇ ਮੋਤੀ ਰੋਜ਼ ਤਾਂ ਵੀ ਨਹੀਂ ਜੇ ਮੁੱਕਦੇ, ਚੁਗਣ ਸੁੱਚੇ ਮੋਤੀ ਰੋਜ਼ ਤਾਂ ਵੀ ਨਹੀਂ ਜੇ ਮੁੱਕਦੇ।
ਏ ਬਗਲਿਆਂ ਦਾ ਲੱਗਦਾ ਨਹੀਂ ਜੀ ਉਸ ਥਾਂ ਤੇ, ਬਗਲਿਆਂ ਦਾ ਲੱਗਦਾ ਨਹੀਂ ਜੀ ਉਸ ਥਾਂ ਤੇ।
ਬੰਗਲਿਆਂ ਦਾ ਲੱਗਦਾ ਨਹੀਂ ਜੀ ਉਸ ਥਾਂ ਤੇ, ਬੰਗਲਿਆਂ ਦਾ ਲੱਗਦਾ ਨਹੀਂ ਜੀ ਉਸ ਥਾਂ ਤੇ।
ਏ ਛੱਪੜਾਂ ਤੇ ਡੱਡੀਆਂ ਨੂੰ ਵੇਖ ਝੱਟ ਰੋਕਦੇ, ਛੱਪੜਾਂ ਤੇ ਡੱਡੀਆਂ ਨੂੰ ਵੇਖ ਝੱਟ ਰੋਕਦੇ।
ਛੱਪੜਾਂ ਤੇ ਡੱਡੀਆਂ ਨੂੰ ਵੇਖ ਝੱਟ ਰੋਕਦੇ, ਛੱਪੜਾਂ ਤੇ ਡੱਡੀਆਂ ਨੂੰ ਵੇਖ ਝੱਟ ਰੋਕਦੇ।
ਛੱਪੜਾਂ ਤੇ ਡੱਡੀਆਂ ਨੂੰ ਵੇਖ ਝੱਟ ਰੋਕਦੇ, ਛੱਪੜਾਂ ਤੇ ਡੱਡੀਆਂ ਨੂੰ ਵੇਖ ਝੱਟ ਰੋਕਦੇ।
ਛੱਪੜਾਂ ਤੇ ਡੱਡੀਆਂ ਨੂੰ ਵੇਖ ਝੱਟ ਰੋਕਦੇ, ਛੱਪੜਾਂ ਤੇ ਡੱਡੀਆਂ ਨੂੰ ਵੇਖ ਝੱਟ ਰੋਕਦੇ।
ਏ ਪਾਰਸ ਦੇ ਵਰਗੇ ਗੁਣ ਆਪਣੇ ਚ ਪੈਦਾ ਕਰੋ, ਪਾਰਸ ਦੇ ਵਰਗੇ ਗੁਣ ਆਪਣੇ ਚ ਪੈਦਾ ਕਰੋ।
ਪਾਰਸ ਦੇ ਵਰਗੇ ਗੁਣ ਆਪਣੇ ਚ ਪੈਦਾ ਕਰੋ, ਪਾਰਸ ਦੇ ਵਰਗੇ ਗੁਣ ਆਪਣੇ ਚ ਪੈਦਾ ਕਰੋ।
ਵੇਖ ਲਵੋ ਜ਼ਿੰਦਗੀ ਚ ਨਵੇਂ ਹੀ ਸਰੂਰ ਨੂੰ, ਵੇਖ ਲਵੋ ਜ਼ਿੰਦਗੀ ਚ ਨਵੇਂ ਹੀ ਸਰੂਰ ਨੂੰ।
ਵੇਖ ਲਓ ਜ਼ਿੰਦਗੀ ਚ ਨਵੇਂ ਹੀ ਸਰੂਰ ਨੂੰ, ਵੇਖ ਲਓ ਜ਼ਿੰਦਗੀ ਚ ਨਵੇਂ ਹੀ ਸਰੂਰ ਨੂੰ।
ਏ ਨੇਕੀ ਚੰਗਿਆਈ ਸਿਮਰਨ ਹੋਇਆ ਜੇ ਪੱਲੇ, ਨੇਕੀ ਚੰਗਿਆਈ ਸਿਮਰਨ ਹੋਇਆ ਜੇ ਪੱਲੇ।
ਨੇਕੀ ਚੰਗਿਆਈ ਸਿਮਰਨ ਹੋਇਆ ਜੇ ਪੱਲੇ, ਨੇਕੀ ਚੰਗਿਆਈ ਸਿਮਰਨ ਹੋਇਆ ਜੇ ਪੱਲੇ।
ਏ ਜੱਗ ਦੇ ਝਮੇਲਿਆਂ ਤੋਂ ਰਹੋ ਮਨ ਦੂਰ ਨੂੰ, ਜੱਗ ਦੇ ਝਮੇਲਿਆਂ ਤੋਂ ਰਹੋ ਮਨ ਦੂਰ ਨੂੰ।
ਜੱਗ ਦੇ ਝਮੇਲਿਆਂ ਤੋਂ ਰਹੋ ਮਨ ਦੂਰ ਨੂੰ, ਜੱਗ ਦੇ ਝਮੇਲਿਆਂ ਤੋਂ ਰਹੋ ਮਨ ਦੂਰ ਨੂੰ।
ਏ ਰਾਜ ਜੋਗੀ ਹੋਵੇਂਗਾ ਲੱਭਣਗੇ ਲੋਕ ਤੈਨੂੰ, ਰਾਜ ਜੋਗੀ ਹੋਵੇਂਗਾ ਲੱਭਣਗੇ ਲੋਕ ਤੈਨੂੰ।
ਰਾਜ ਜੋਗੀ ਹੋਵੇਗਾ ਲੱਭਣਗੇ ਲੋਕ ਤੈਨੂੰ, ਰਾਜ ਜੋਗੀ ਹੋਵੇਗਾ ਲੱਭਣਗੇ ਲੋਕ ਤੈਨੂੰ।
ਏ ਤਰਸਦੇ ਬੰਦੇ ਜਿਵੇਂ ਹੀਰੇ ਕੋਹੇ ਨੂਰ ਨੂੰ, ਤਰਸਦੇ ਬੰਦੇ ਜਿਵੇਂ ਹੀਰੇ ਕੋਹੇ ਨੂਰ ਨੂੰ।
ਤਰਸਦੇ ਨੇ ਬੰਦੇ ਜਿਵੇਂ ਹੀਰੇ ਕੋਹੇ ਨੂਰ ਨੂੰ, ਤਰਸਦੇ ਨੇ ਬੰਦੇ ਜਿਵੇਂ ਹੀਰੇ ਕੋਹੇ ਨੂਰ ਨੂੰ।
ਤਰਸਦੇ ਨੇ ਬੰਦੇ ਜਿਵੇਂ ਹੀਰੇ ਕੋਹੇ ਨੂਰ ਨੂੰ, ਤਰਸਦੇ ਨੇ ਬੰਦੇ ਜਿਵੇਂ ਹੀਰੇ ਕੋਹੇ ਨੂਰ ਨੂੰ।
ਤਰਸਦੇ ਨੇ ਬੰਦੇ ਜਿਵੇਂ ਹੀਰੇ ਕੋਹੇ ਨੂਰ ਨੂੰ। ਤਰਸਦੇ ਨੇ ਬੰਦੇ ਜਿਵੇਂ ਹੀਰੇ ਕੋਹੇ ਨੂਰ ਨੂੰ।
ਏ ਪਤਾ ਨਹੀਂ ਕਦੋਂ ਕਿਹੜੇ ਵੇਲੇ ਇਥੋਂ ਤੁਰ ਜਾਣਾ, ਪਤਾ ਨਹੀਂ ਕਦੋਂ ਕਿਹੜੇ ਵੇਲੇ ਇਥੋਂ ਤੁਰ ਜਾਣਾ।
ਪਤਾ ਨਹੀਂ ਕਦੋਂ ਇਥੋਂ ਕਿਹੜੇ ਵੇਲੇ ਤੁਰ ਜਾਣਾ, ਪਤਾ ਨਹੀਂ ਕਦੋਂ ਇਥੋਂ ਕਿਹੜੇ ਵੇਲੇ ਤੁਰ ਜਾਣਾ।
ਪਤਾ ਨਹੀਂ ਕਦੋਂ ਕਿਵੇਂ ਕਿਹੜੇ ਵੇਲੇ ਤੁਰ ਜਾਣਾ, ਪਤਾ ਨਹੀਂ ਕਦੋਂ ਕਿਵੇਂ ਕਿਹੜੇ ਵੇਲੇ ਤੁਰ ਜਾਣਾ।
ਪਤਾ ਨਹੀਂ ਕਦੋਂ ਕਿਵੇਂ ਕਿਹੜੇ ਵੇਲੇ ਤੁਰ ਜਾਣਾ, ਪਤਾ ਨਹੀਂ ਕਦੋਂ ਕਿਵੇਂ ਕਿਹੜੇ ਵੇਲੇ ਤੁਰ ਜਾਣਾ।
ਕਿਸ ਕੰਮ ਆਊ ਫਿਰ ਪਿੱਛੋਂ ਪਛਤਾਇਆ ਜੀ, ਕਿਸ ਕੰਮ ਆਊ ਫਿਰ ਪਿੱਛੋਂ ਪਛਤਾਇਆ ਜੀ।
ਕਿਸ ਕੰਮ ਆਊ ਫਿਰ ਪਿੱਛੋਂ ਪਛਤਾਇਆ ਜੀ, ਕਿਸ ਕੰਮ ਆਊ ਫਿਰ ਪਿੱਛੋਂ ਪਛਤਾਇਆ ਜੀ।
ਕਬੀਰ ਸਾਹਿਬ ਵਾਂਗ ਕੰਮ ਉਸ ਦਾ ਸਵਾਰਨੇ ਨੂੰ, ਕਬੀਰ ਸਾਹਿਬ ਵਾਂਗ ਕੰਮ ਉਸ ਦਾ ਸਵਾਰਨੇ ਨੂੰ।
ਕਬੀਰ ਸਾਹਿਬ ਵਾਂਗ ਉਸ ਦਾ ਸਵਾਰਨੇ ਨੂੰ, ਕਬੀਰ ਸਾਹਿਬ ਵਾਂਗ ਉਸ ਦਾ ਕੰਮ ਸਵਾਰਨੇ ਨੂੰ।
ਕੰਮ
ਕਬੀਰ ਸਾਹਿਬ ਵਾਂਗ ਉਸ ਦਾ ਕੰਮ ਸਵਾਰਨੇ ਨੂੰ, ਕਬੀਰ ਸਾਹਿਬ ਵਾਂਗ ਉਸ ਦਾ ਕੰਮ ਸਵਾਰਨੇ ਨੂੰ।
ਕਬੀਰ ਸਾਹਿਬ ਵਾਂਗ ਉਸ ਦਾ ਕੰਮ ਸਵਾਰਨੇ ਨੂੰ, ਕਬੀਰ ਸਾਹਿਬ ਵਾਂਗ ਉਸ ਦਾ ਕੰਮ ਸਵਾਰਨੇ ਨੂੰ।
ਇਹ ਕਿਸੇ ਰੂਪ ਵਿੱਚ ਬੰਦਾ ਰੱਬ ਨੇ ਘਲਾਇਆ ਜੀ, ਕਿਸੇ ਰੂਪ ਵਿੱਚ ਬੰਦਾ ਰੱਬ ਨੇ ਘਲਾਇਆ ਜੀ।
ਕਿਸੇ ਰੂਪ ਵਿੱਚ ਬੰਦਾ ਰੱਬ ਨੇ ਘਲਾਇਆ ਜੀ, ਕਿਸੇ ਰੂਪ ਵਿੱਚ ਬੰਦਾ ਰੱਬ ਨੇ ਘਲਾਇਆ ਜੀ।
ਕਿਸੇ ਰੂਪ ਵਿੱਚ ਬੰਦਾ ਰੱਬ ਨੇ ਘਲਾਇਆ ਜੀ, ਕਿਸੇ ਰੂਪ ਵਿੱਚ ਬੰਦਾ ਰੱਬ ਨੇ ਘਲਾਇਆ ਜੀ।
ਕਿਸੇ ਰੂਪ ਵਿੱਚ ਬੰਦਾ ਰੱਬ ਨੇ ਘਲਾਇਆ ਜੀ, ਕਿਸੇ ਰੂਪ ਵਿੱਚ ਬੰਦਾ ਰੱਬ ਨੇ ਘਲਾਇਆ ਜੀ।